ਕਤਹਿ ਨਾ ਛੂਟੀਐ ਖੇਨ ਖੇਨ ਭੂਲਨ ਹਾਰ ਬਖਸਨ ਹਾਰ ਬਖਸ ਲੈ ਨਾਨਕ ਪਾਰੇ ਉਤਾਰ ਸੋ ਕਹੋ ਤਲ ਗੁਰ ਸੇਵੀਐ ਐ ਨਿਸ ਸਹਿਜ ਦਰਸ਼ਨ ਪਰਸ ਆਏ ਗੁਰੂ ਕ ਜਨਮ ਮਰਨ ਦੁਖ ਜਾਈ ਹੋਵੇ ਸਫਤ ਖਸਮ ਦੀ ਨੂਰ ਅਰਸਹੁ ਕੁਰਸਹੁ ਛਟੀਐ ਤੋਦ ਢਠੇ ਸਚ ਪਾਤ ਸਾ ਮਾਲ ਜਨਮ ਜਨਮ ਦੀ ਕੱਟੀਐ ਸਜਣ ਸਚ ਪਾਤ ਸਾ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀ ਸਾਵਣ ਸਜਣ ਸਚਾ ਪਾਤ ਸਾਹ ਸਿਰ ਸਾਹ ਦਸਾਹ ਜੇਸ ਪਾਸ ਬਹਿਠਿਆ ਸੋਹੀ ਸਬਨੰਦ ਵੀ ਸਤਨਾਮ ਆਹਬ ਜੀ ਸੋਰਠ ਮਹੱਲਾ ਪੰਜਵਾ ਠੰਡ ਪਾਈ ਕਰਤਾਰੇ ਤਾਪ ਛੋਡ ਗਏ ਆ ਪਰਵਾਰੇ

ਸਰਣ ਸੱਚ ਕੀ ਤਾਕੇ ਪਰਮੇ ਸਰ ਆਪ ਹੋ ਆਰਖਵਾਲਾ ਸਤ ਸਹਜ ਸੁਖ ਖਿਨਮ ਉਪਜੇ ਮਾਨ ਹੋ ਆ ਸਦਾ ਸੁਖਾਲਾ ਰਹਾ ਹੋ ਹਰ ਹਰ ਨਾਮ ਦੀ ਯੋਧਾਰੋ ਤੇਨ ਸਾਗਰ ਪਤਾ ਰੇ ਤੈਨ ਸਗਲੇ ਬਾਤ ਸਵਾਰੇ ਪ੍ਰਭ ਆਪਨਾ ਬਿਰਦ ਸਮਾਰਿਆ ਹਮਰਾ ਗੁਣ ਆਵ ਗੁਣ ਬਿਚਾਰਿਆ ਗੁਰ ਕਾ ਸਬਦ ਪਾਇਓ ਸਾਖੀ ਤੈਨ ਸਾਗਲੀ ਲਾਜ ਰੱਖੀਂ ਬੋਲਾਇਆ ਭੋਲੀ ਤੇ ਹੇ ਰੰ ਜਪੁ ਨਾਨਕ ਨਾਮ ਸਚੁ ਸਾਖੀ ਆਪਨੇ ਧਾਸ ਕੀ ਪੈ ਜਰਾਖੀ ਜਪੁ ਨਾਨਕ ਨਾਮ ਸਚ ਸਾਖੀ ਆਪਨੇ ਦਾਸ ਕੀ ਪੈਜ ਰਾਖੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ